ਮਿੱਤਰੋ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਾਬਿਓ, 9 ਵੱਜਣ ਵਾਲੇ ਹੋ ਗਏ ਤੇ ਆਪਾਂ ਉੱਠ ਚੁੱਕੇ ਆ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਆਪਾਂ ਟਾਈਮ ਨਾਲ ਉੱਠ ਗਏ। ਤੇ ਆਜੋ ਮਿੱਤਰੋ, ਤੁਹਾਨੂੰ ਪਰੌਂਠੇ ਪਰੌਂਠੇ ਖਵਾਈਏ। ਬੂਟਾ ਤਾਂ ਨਹਾ ਧੋ ਕੇ ਕਹਿੰਦਾ ਗੇੜੇ ਗੂੜੇ ਲਾਇਆ ਚਾਰ, ਕਿ ਨਹੀਂ?
ਲਾਏ ਲਾਏ, ਚਾਰ ਲਾਏ।
ਚਲੋ ਮਿੱਤਰੋ, ਖਾ ਪੀ ਕੇ ਕਰਦਾ ਤੁਹਾਡੇ ਨਾਲ। ਬਾਬੇ ਹੁਣੀ ਹੁਣ ਲੰਗਰ ਛਕਣਗੇ। ਹਾਂਜੀ ਮਿੱਤਰੋ, ਕੰਮ ਆਪਣਾ ਚੱਲੀ ਜਾਂਦਾ, ਦੇਖ ਸਕਦੇ ਹੋ।
ਓਏ, ਆਪਣੇ ਆ ਲੈ ਕੇ ਜਾਓ।
ਲੈ ਜਾਂਦੇ ਆ, ਆ ਗਏ, ਆ ਗਏ।
ਬਾਲਟੀ ਪਿੱਛੇ ਤੇ।
ਕਰੋ ਚੈੱਕ ਮਿੱਤਰੋ, ਇੱਧਰ ਬਣ ਰਹੇ ਨੇ ਤੇ ਬਾਕੀ ਆਪਾਂ ਚੱਲਦੇ ਆ ਅੰਦਰ। ਯੈਸ, ਬੋਲੋ।
ਕੱਪੜੇ ਪਾ ਕੇ ਲਿਆਉਣੇ ਉਹਨਾਂ ਨੇ।
ਦੁਬਾਰੇ ਆ ਜੀ।
ਫੇਰ
ਨਾਲੇ ਕਹਿੰਦਾ ਸੀ ਮੈਂ ਵਿਆਹ ਤੇ ਜਾਊਂਗਾ ਇੱਧਰ।
ਵਿਆਹ, ਉਹ ਵੀ ਫੋਨ ਮਾਰੀ ਜਾਂਦਾ ਜੀ, ਹੁਣ ਦੁਕਾਨ ਤੇ ਜਾਣਾ ਬੁੱਗੇ ਨਾਲ ਤਾਂ ਮੈਂ।
ਕਹਿ ਕੇ ਬਾਬੇ 2 ਦਿਨਾਂ ਦਾ ਤੇ ਜਾ ਅਗਲੇ ਦਿਨ ਸਵੇਰੇ ਹੀ ਰਿਹਾ। ਤੇ ਕਹਿੰਦਾ ਮੇਰੇ ਕੋਲੇ ਕੋਈ ਕਸਟਮਰ ਆ ਰਿਹਾ। ਕੌਣ ਆ ਰਿਹਾ ਤੇਰੇ ਕੋਲੇ?
ਦੋਸਤ ਆ ਮੇਰਾ।
ਦੋਸਤ ਆ ਰਿਹਾ ਕਹਿੰਦਾ।
ਉਹ ਚੱਕੀ, ਉਹ ਲਾਈਨ।
ਕੀ ਚੱਕਣਾ? ਹੋ ਠੀਕ ਹੋ ਮਿੱਤਰੋ? ਮਿੱਤਰੋ, ਨਿਊਜ਼ਪੇਪਰ ਵਗੈਰਾ ਲਿਆਂਦੇ ਆ, ਰੋਲ ਜਿਹਾ ਵੀ ਲਿਆਂਦਾ ਤੇ ਕੰਮ ਚੱਲੀ ਜਾਂਦਾ ਤੇ ਉਧਰ ਲੱਗ ਰਹੇ ਨੇ। ਇੱਧਰ ਹਲਵਾਈ ਬੈਠਾ ਤੇ ਇੱਧਰ ਡੈਡੀ ਹੋਰੇ ਕੰਮ ਕਰੀ ਜਾਂਦੇ ਆ। ਤੇ ਤੁਹਾਨੂੰ ਦਿਖਾਉਂਦੇ ਆ ਜਲਦੀ। ਜੁੜੇ ਰਹੋ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਵੀਡੀਓ ਨਹੀਂ ਲਾਈਕ ਕੀਤੀ, ਉਹ ਲਾਈਕ ਕਰ ਦਿਓ। ਬਾਕੀ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਕਿ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਤੇ ਹਾਂਜੀ ਬਾਬਿਓ, ਆਪਾਂ ਆਏ ਸੀਗੇ ਹੁਣ ਪਰੌਂਠੇ ਲੈਣ ਤੇ ਹੁਣ ਪਰੌਂਠੇ ਕਹਿ ਤਾ ਇਹਨਾਂ ਨੂੰ ਤੇ ਓਨੇ ਅਸੀਂ ਜਾ ਕੇ ਆਉਂਦੇ ਹਾਂ, ਸਾਨੂੰ ਹੈਗਾ ਕੰਮ। ਬਾਨੇ ਆਪਾਂ ਦੇਤੇ, ਆਉਂਦੇ ਹੋਏ ਫੜ ਕੇ ਲੈ ਕੇ ਆਵਾਂਗੇ। ਹਲਵਾਈਆਂ ਨੂੰ ਖਵਾਉਣੇ ਆ ਹੁਣ ਪਰੌਂਠੇ।
ਰੈਡੀਮੇਡ ਹੈਗੇ ਨੇ ਆਪਣੇ ਕੋਲ ਭਾਂਡੇ।
ਹਾਂਜੀ ਹਾਂਜੀ, ਬਿਲਕੁਲ, ਤੁਸੀਂ ਮੈਨੂੰ ਨੰਬਰ ਭੇਜ ਦਿਓ। ਹਾਂਜੀ ਮਿੱਤਰੋ, ਇਹਨਾਂ ਵਾਸਤੇ ਲੈ ਆਂਦੇ ਆਪਾਂ ਪਰੌਂਠੇ ਤੇ ਇਹਨਾਂ ਨੂੰ ਹੁਣ ਖਵਾਉਂਦੇ ਆ। ਹਲਵਾਈਆਂ ਵਾਸਤੇ ਪਰੌਂਠੇ ਲੈ ਕੇ ਆਏ ਸੀਗੇ ਆਪਾਂ। ਤੇ ਮਿੱਤਰੋ, ਬੰਦੇ ਆਪਣੇ ਕੰਮ ਤੇ ਲੱਗੇ ਪਏ ਆ, ਪੂਰੀਆਂ ਇੱਧਰ ਬਣੀ ਜਾਂਦੀਆਂ ਨੇ, ਦੇਖ ਸਕਦੇ ਹੋ। ਇੱਧਰ ਮਾਤਾਵਾਂ ਹੋ ਰਹੀਆਂ, ਲੱਗ ਰਹੇ ਨੇ ਸਾਰੇ। ਤੇ ਇੱਧਰ ਹਜੇ ਚੱਲਣ ਤੋਂ ਪਹਿਲਾਂ ਹੀ ਸ਼ੁਰੂਆਤ ਹੋ ਚੁੱਕੀ ਆ, ਦੇਖ ਸਕਦੇ ਹੋ। ਬੰਦੇ ਆਪਣੇ ਲੱਗ ਰਹੇ ਨੇ। ਪਹਿਲਾਂ ਮੈਂ ਵੀ ਕਢਾ ਕੇ ਗਿਆ, ਪੂਰੀਆਂ ਪੈਕ ਕਰਾ ਕੇ ਗਿਆ, ਹੁਣ ਦੁਬਾਰਾ ਕਰਾਉਂਦੇ ਆ। ਮੈਂ ਕਿਹਾ ਚਲੋ ਵਲੌਗ ਦੇ ਵਿੱਚ ਤੁਹਾਨੂੰ ਦੱਸ ਦਈਏ।
ਆ ਲੈ ਜਾਓ ਬਾਹਰ।
ਕਰ ਲਾ, ਕਰ ਲਾ ਕੰਮ ਕੋਈ। ਤੇ ਆਜੋ ਮਿੱਤਰੋ, ਪੂਰੀਆਂ ਅਸੀਂ ਪੈਕ ਕਰੀ ਜਾਂਦੇ ਆ, ਦੇਖ ਸਕਦੇ ਹੋਗੇ। ਤੇ ਉਧਰ ਅਖਬਾਰ ਕੱਟੀ ਜਾਂਦੇ ਆ, ਇੱਧਰ ਪੂਰੀਆਂ ਬਣਾਈ ਜਾਂਦੇ ਨੇ ਤੇ ਕੰਮ ਚੱਲੀ ਜਾਂਦਾ ਜਾਂਦਾ ਜਲਦੀ। ਕਹਿੰਦੇ ਬਾਬੇ ਉਹ ਤਿਆਰੀ ਚੱਲ ਰਹੀ ਆ ਪੂਰੀ ਟੋਪੋ ਟੋਪ ਹੈ। ਹੋਰ ਬਈ ਠੀਕ ਆ? ਹੋਰ ਕੀ ਹਾਲ ਚਾਲ ਆ? ਹੋਰ ਬ్రో ਕੀ ਹਾਲ ਆ? ਤੇ ਕਰੋ ਚੈੱਕ ਮਿੱਤਰੋ,
ਕਿਉਂ ਵੀ ਪੱਕਾ ਕੰਮ ਹੈ ਨਾ?
ਜਿਆਦੇ ਨਾ ਠੋਕ ਦਿਓ, ਦੇਖਿਓ ਕਿਤੇ ਮੁੜ ਕੇ ਨਿਕਲੇ ਹੀ ਨਾ।
ਹੈਰੀ। ਹਾਂਜੀ।
ਤੇ ਬਾਬੇ ਕਰੋ ਬੈਨਰ ਚੈੱਕ ਜੀ। ਮਿੱਤਰੋ ਨਗਰ ਕੀਰਤਨ ਆ ਚੁੱਕਿਆ ਤੇ ਆਵਾਜ਼ਾਂ ਆਪਾਂ ਨੂੰ ਆਉਣ ਲੱਗ ਗਈਆਂ, ਦੇਖ ਸਕਦੇ ਹੋ। ਵਾਲਾ ਹਜੇ ਦੂਰ ਆ ਮਤਲਬ। ਤੇ ਆਪਣੀ ਪਿਆਰੀ ਸੰਗਤ ਜੀ ਸੇਵਾ ਕਰ ਰਹੀ ਆ। ਤੇ ਦੇਖੋ ਮਿੱਤਰੋ, ਵੀਰ ਸੇਵਾ ਕਰਨੀ ਆ ਤਾਂ
ਆਇਓ ਯਾਰ।
ਕਰੋ ਚੈੱਕ ਮਿੱਤਰੋ। ਹੁਣ ਅੱਧੀ ਸੰਗਤ ਜਾ ਚੁੱਕੀ ਆ ਤੇ ਟ੍ਰੈਫਿਕ ਹੋ ਗਈ ਸੀ ਪੂਰੀ ਇੱਥੇ, ਟ੍ਰੈਫਿਕ ਜਾਮ ਹੋ ਰਿਹਾ ਸੀ ਇੱਥੇ ਪੂਰਾ। ਨਗਰ ਕੀਰਤਨ ਜਾ ਚੁੱਕਿਆ ਤੇ ਇਹ ਤੋਂ ਬਾਅਦ ਹੁਣ ਅਸੀਂ ਭਾਂਡੇ ਭੁੰਡੇ ਧੋਣੇ ਆ ਤੇ ਇੱਧਰ ਝਾੜੂ ਝੂੜੂ ਲਵਾਈ ਜਾਂਦੇ ਹੈਗੇ, ਦੇਖ ਸਕਦੇ ਹੋ। ਬਣਾਈ ਜਾਂਦੇ ਤੁਹਾਡਾ ਹੀ ਵਲੋਗ ਆ। ਤੇ ਹੁਣ ਮਤਲਬ ਝਾੜੂ ਝੂੜੂ ਲਾਈ ਜਾਂਦੇ ਆ। ਤੇ ਬਾਬੇ ਉਹ ਬਹੁਤ ਜ਼ਿਆਦਾ ਸੰਗਤ ਸੀਗੀ, ਦੇਖ ਸਕਦੇ ਹੋ।
ਕਿਵੇਂ ਅਖਬਾਰ ਅਖਬੂਰ ਇੱਥੇ ਬਾਬੇ ਪੂਰੀ ਸੰਗਤ ਸੀ। ਐਸੀ ਥੋੜੇ ਬਿਜੀ ਸੀ, ਇਸੇ ਕਰਕੇ ਸਾਨੂੰ ਟਾਈਮ ਨਹੀਂ ਮਿਲਿਆ ਸ਼ੂਟ ਕਰਨ ਦਾ। ਤੇ ਇਧਰੋਂ ਹਲਵਾਈਆਂ ਦਾ ਕੰਮ ਨਿਬੜ ਗਿਆ, ਹੁਣ ਉਹ ਜਾ ਚੁੱਕੇ ਆ। ਤੇ ਹੁਣ ਇਹ ਤੋਂ ਬਾਅਦ ਮਤਲਬ ਆਪਾਂ ਭਾਂਡੇ ਭੁੰਡੇ ਧੋਨੇ ਆ, ਸਾਰੇ ਚੁਕਾਉਂਦੇ ਆ। ਤੇ ਆਪਾਂ ਵੀ ਹੁਣੀ ਫ੍ਰੀ ਹੋਏ ਸੀ, ਮੈਂ ਸੋਚਿਆ ਕਿ ਚਲੋ ਇੱਕ ਅੱਧਾ ਛੋਟਿਆ ਕੱਢ ਲਈਏ ਵੀਡੀਓ ਦਾ। ਬਾਕੀ ਭਾਂਡੇ ਲੈ ਆਂਦੇ। ਤੇ ਸਾਰਾ ਦਿਨ ਬਾਬੇ ਅੱਜ ਬਹੁਤ ਘੈਂਟ ਲੰਘਿਆ ਸਾਡਾ, ਮਤਲਬ ਸੇਵਾ ਕਰਦੇ ਰਹੇ। ਇੱਕ ਬਲੌਗਰ ਸਾਹਿਬ ਆ ਜਾਂਦੇ ਨੇ, ਭਾਂਡੇ ਧੋਈ ਜਾਂਦੇ ਨੇਗੇ। ਧੋਵੋ ਧੋਵੋ ਟਾਈਮ ਨਾਲ, ਜਲਦੀ ਕਰੋ ਜਲਦੀ। ਤੇ ਬਾਬੇ ਹੁਣ ਨਗਰ ਕੀਰਤਨ ਆ ਚੁੱਕਿਆ ਤੇ ਆਪਣੇ ਨਾਲ ਦੇ ਬੈਠੇ ਆ ਅੰਦਰ, ਤੇ ਆਪਾਂ ਹੁਣ ਚੱਲਦੇ ਆ ਅੰਦਰ। ਇੱਧਰ ਮਾੜਾ ਆ, ਫੇਰ ਆਉਂਦੇ ਆਂਗੇ।
ਆ ਗਏ ਬਸ 5 ਮਿੰਟਾਂ 'ਚ ਬਣਾ ਲਓ, ਬਣਾ ਲਓ।
ਕਾਪੀਰਾਈਟ ਆਜੂ, ਆਪਣੇ ਗਾਣਾ ਲੱਗ ਰਿਹਾ ਥੱਲੇ।
ਆਵਾਜ਼ ਘਟਾ ਦੀ ਕਰੋ ਜੀ।
ਗਾਣੇ ਦੀ ਕਿਤੇ ਫਿਰ ਵੀ ਕਾਪੀਰਾਈਟ ਆ ਜਾਂਦਾ। ਤੇ ਹਾਂਜੀ ਮਿੱਤਰੋ, ਹੁਣ ਆਏ ਸੀ ਆਪਾਂ ਗੁਰੂ ਘਰ, ਆਪਾਂ ਆਏ ਸੀ ਕੈਂਡਲ ਲਾਉਣਾ ਤੇ ਹੁਣ ਆਪਾਂ ਲਾਉਂਦੇ ਆ ਕੈਂਡਲ। ਤੇ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਸਾਰੇ ਮੇਰੇ ਭਰਾ ਭੈਣ ਖੁਸ਼ ਰਹਿਣ। ਕਰੋ ਚੈੱਕ ਮਿੱਤਰੋ। ਹੋਰ ਫਿਰ ਐਚਡੀ ਸੋਹਣਾ ਹੀ ਵਾਲਾ ਹੀ ਜਾਂਦਾ।
ਹਾਂਜੀ। ਓਏ।
ਤੇ ਹਾਂਜੀ ਮਿੱਤਰੋ, ਜਿਵੇਂ ਕਿ ਤੁਸੀਂ ਆਪਣਾ ਸਾਰਾ ਬਲੌਗ ਦੇਖ ਚੁੱਕੇ ਹੋਵੋਗੇ, ਤੇ ਜਿਨ੍ਹਾਂ ਨੇ ਹਜੇ ਤੱਕ ਦਾ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਤੇ ਵੀਡੀਓ ਨਹੀਂ ਲਾਈਕ ਕੀਤੀ ਤਾਂ ਵੀਡੀਓ ਵੀ ਲਾਈਕ ਕਰ ਦਿਓ, ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ, ਸਾਨੂੰ ਮੋਟੀਵੇਸ਼ਨ ਮਿਲਦੀ ਆ। ਤੇ ਬਾਕੀ ਜੁੜੇ ਰਹੋ, ਤੇ ਬਾਕੀ ਤੁਹਾਡੇ ਲਈ ਨੈਕਸਟ ਬਲੌਗ ਵਧੀਆ ਤੋਂ ਵਧੀਆ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਟੇਕ ਕੇਅਰ।